ਆਪਦੀ ਹੀ ਮਾਂ ਦੇ ਕੋਰਟ ਤੇ ਕੇਸ ਕਰਕੇ ਪੈਸੇ ਜਿੱਤਣ ਵਾਲੇ ਸ਼ਖਸ ਬਾਰੇ ਤੁਸੀਂ ਜਿੰਨੀਆਂ ਵੀਡੀਓ ਦੇਖੀਆਂ ਹੋਣੀਆਂ, ਮੈਂ ਤੁਹਾਨੂੰ ਉਹਦੇ ਬਾਰੇ ਫੁੱਲ ਜਾਣਕਾਰੀ ਦਿੰਦਾ। jonathan_lee_riches ਨਾਮ ਦਾ ਬੰਦਾ, ਇਹ ਬੇਰੁਜ਼ਗਾਰ ਸੀ, ਪੜ੍ਹਿਆ ਲਿਖਿਆ ਬਹੁਤ ਸੀਗਾ। ਜਿਸ ਤਰ੍ਹਾਂ ਕਿ ਆਪਣੇ ਹਿੰਦੁਸਤਾਨ ਦੇ ਵਿੱਚ ਬਹੁਤ ਲੋਕ ਬੇਰੁਜ਼ਗਾਰ ਆ, ਧਰਨੇ ਲਾਉਂਦੇ ਆ, ਨੌਕਰੀਆਂ ਨਹੀਂ ਮਿਲਦੀਆਂ। ਇਹਨੇ ਸਭ ਤੋਂ ਪਹਿਲਾਂ ਕੇਸ ਆਪਣੀ ਮਾਂ ਕਿ ਮੇਰੀ ਇਹਨੇ ਦੇਖਭਾਲ ਚੰਗੀ ਤਰ੍ਹਾਂ ਨਹੀਂ ਕੀਤੀ। ਹੈਰਾਨੀ ਦੀ ਗੱਲ, ਇਹ ਕੇਸ ਉਹ ਜਿੱਤ ਵੀ ਗਿਆ ਤੇ ਵੀਹ ਹਜ਼ਾਰ ਡਾਲਰ ਨੂੰ ਮੁਆਵਜ਼ਾ ਮਿਲਿਆ। ਇਸ ਤੋਂ ਬਾਅਦ ਇਹਨੇ ਕੇਸ ਕਰਨੇ ਸ਼ੁਰੂ ਕਰ ਦਿੱਤੇ। ਆਪਦੇ ਯਾਰਾਂ ਦੋਸਤਾਂ ਦੇ ਉੱਤੇ ਕੇਸ, ਰਿਸ਼ਤੇਦਾਰਾਂ ਦੇ ਉੱਤੇ ਕੇਸ, ਮਸ਼ਹੂਰ ਕੰਪਨੀਆਂ ਦੇ ਉੱਤੇ ਕੇਸ। ਕਿਸੇ ਵੀ ਚੀਜ਼ ਦੇ ਵਿੱਚੋਂ ਜਿਹੜੀ ਉਹ ਖਰੀਦਦਾ ਸੀ, ਕੋਈ ਵੀ ਉਹਨੂੰ ਕਮੀ ਮਿਲਦੀ ਸੀ ਮਾੜੀ ਮੋਟੀ ਵੀ, ਮਤਲਬ ਕੋਈ ਕਰੀਮਾਂ ਏ, ਜਿਹੜੀ ਚੀਜ਼ ਉਹ ਅਸਰ ਨਹੀਂ ਕਰਦੀਗੀ ਉਹਦੇ ਤੇ ਕੇਸ। ਕੋਈ ਖਾਣ ਵਾਲੀ ਚੀਜ਼ ਬਾਰੇ ਐਡਵਰਟਾਈਜ਼ ਆਉਂਦੀ ਆ, ਉਹਦੇ ਤੇ ਉਹ ਕਰਕੇ ਆਹ ਵੀ ਖਾ ਕੇ ਦਿਖਾਉਂਦਾ ਸੀਗਾ ਵੀ ਆਹ ਚੀਜ਼ ਮੈਂ ਨਹੀਂ ਫੀਲ ਕਰ ਪਾਇਆ, ਉਹਨੇ ਤੇ ਕੇਸ। ਇੰਨੇ ਕੇਸ ਕੀਤੇ, ਛੱਬੀ ਸੌ ਤੋਂ ਵੱਧ ਜਦੋਂ ਇਹਨੇ ਕੇਸ ਦਰਜ ਕਰਵਾ ਦਿੱਤੇ ਤੇ ਛੱਬੀ ਸੌ ਕੇਸਾਂ ਦੇ ਵਿੱਚੋਂ ਅੱਠ ਮਿਲੀਅਨ ਯੂ ਐਸ ਡਾਲਰ ਇਹ ਜਿੱਤ ਚੁੱਕਿਆ ਸੀਗਾ। ਇੰਨਾ ਅਮੀਰ ਇਹ ਬੰਦਾ ਬਣ ਗਿਆ ਸੀਗਾ। ਲੋਕ ਇਹਦਾ ਸਾਹਮਣਾ ਕਰਨ ਤੋਂ ਵੀ ਡਰਦੇ ਸੀਗੇ। ਇੱਕ ਪੱਤਰਕਾਰ ਨੇ ਇਹਨੂੰ ਸਵਾਲ ਕੀਤੇ ਕਿ ਤੂੰ ਐਂ ਕਰਕੇ ਤੂੰ ਕਿਸੇ ਦਾ ਸਕਾ ਨਹੀਂ ਹੈਗਾ, ਤੂੰ ਪੈਸਿਆਂ ਦੀ ਖਾਤਰ ਇਹ ਸਾਰਾ ਕੁਛ ਕਿਉਂ ਕਰ ਰਿਹਾ? ਤਾਂ ਉਹਦੇ ਤੇ ਵੀ ਕੇਸ ਕਰ ਦਿੱਤਾ। ਹੈਰਾਨੀ ਦੀ ਗੱਲ, ਉਹ ਕੇਸ ਵੀ ਉਹ ਜਿੱਤ ਗਿਆ। ਉਸ ਤੋਂ ਬਾਅਦ ਗਿਨੀਜ਼ ਬੁੱਕ ਵਾਲਿਆਂ ਨੇ ਇਹਦਾ ਨਾਮ ਸ਼ਾਮਲ ਕਰ ਲਿਆ ਕਿ ਸਭ ਤੋਂ ਵੱਡਾ ਇਹ ਮੁਕੱਦਮੇਬਾਜ਼, ਸਭ ਤੋਂ ਵੱਧ ਕੋਈ ਕੇਸ ਦਰਜ ਕਰਾਉਣ ਵਾਲਾ ਬੰਦਾ ਇਹ ਆ। ਤਾਂ ਇਹਨੇ ਕੀ ਕੀਤਾ, ਗਿਨੀਜ਼ ਬੁੱਕ ਦੇ ਖਿਲਾਫ ਵੀ ਕੇਸ ਦਰਜ ਕਰਵਾ ਦਿੱਤਾ ਕਿ ਮੇਰੀ ਪਰਮਿਸ਼ਨ ਤੋਂ ਬਿਨਾਂ ਇਹਨਾਂ ਨੇ ਮੇਰਾ ਨਾਂ ਛਾਪਿਆ ਕਿਉਂ, ਔਰ ਉਹ ਕੇਸ ਵੀ ਜਿੱਤ ਗਿਆ। ਇਸ ਤੋਂ ਬਾਅਦ ਕੀ ਹੋਇਆ, ਇੱਕ ਟੀਵੀ ਚੈਨਲ ਨੇ ਇੰਟਰਵਿਊ ਦੇ ਲਈ ਸੱਦਿਆ ਇਹਨੂੰ। ਟੀਵੀ ਚੈਨਲ ਦੇ ਵਿੱਚ ਜਦੋਂ ਇੰਟਰਵਿਊ ਹੋਈ ਸੀਗੀ ਤਾਂ ਉੱਥੇ ਜਿਹੜਾ ਐਂਕਰ ਸੀ ਉਹਨੇ ਪੁੱਛ ਲਿਆ ਕਿ ਲੋਕ ਤੇਰਾ ਕੋਈ ਖਾਸ ਨੁਕਸਾਨ ਵੀ ਨਹੀਂ ਕਰਦੇ, ਫਿਰ ਤੂੰ ਉਹਨਾਂ ਤੇ ਮੁਕੱਦਮੇ ਕਿਉਂ ਕਰ ਦਿੰਦਾ ਗਾ? ਇੰਨੀ ਗੱਲ ਸੁਣ ਕੇ ਉਹ ਹੱਸਿਆ ਥੋੜ੍ਹਾ ਜਿਹਾ, ਹੱਸਦਾ ਹੱਸਦਾ ਸ਼ੋਅ ਛੱਡ ਕੇ ਉਹ ਚਲਾ ਗਿਆ ਤੇ ਕਹਿ ਦਿੱਤਾ ਕਿ ਇਹ ਸ਼ੋਅ ਦੇ ਵਿੱਚ ਮੇਰੀ ਬੇਇੱਜ਼ਤੀ ਕੀਤੀ ਗਈ ਆ, ਮੈਨੂੰ ਸੱਦ ਕੇ ਮੈਨੂੰ ਉਲਟੇ ਸਿੱਧੇ ਸਵਾਲ ਕੀਤੇ ਗਏ ਆ ਪਰਸਨਲ, ਤੇ ਉਹ ਕੇਸ ਵੀ ਇਹ ਜਿੱਤ ਗਿਆ। ਉਸ ਤੋਂ ਬਾਅਦ ਕੀ ਹੋਇਆ, ਸਾਰੇ ਲੋਕ ਇਹ ਤੋਂ ਡਰਨ ਲੱਗ ਗਏ। ਨਾ ਕੋਈ ਪੱਤਰਕਾਰ ਨੂੰ ਸਵਾਲ ਕਰ ਸਕਦਾ ਸੀ, ਨਾ ਕੋਈ ਟੀਵੀ ਸ਼ੋਅ ਵਾਲਾ ਸੱਦ ਸਕਦਾ ਸੀ, ਨਾ ਇਹਦੇ ਬਾਰੇ ਕੋਈ ਖਬਰ ਲਾ ਸਕਦਾ ਸੀਗਾ। ਹਰ ਚੀਜ਼ ਤੇ ਇਹ ਕੇਸ ਕਰ ਦਿੰਦਾ ਸੀਗਾ। ਉਸ ਤੋਂ ਬਾਅਦ ਇਹ ਬਿਲਕੁਲ ਜਦੋਂ ਇਹ ਸ਼ਖਸ ਇਕੱਲਾ ਰਹਿ ਗਿਆ, ਬਿਲਕੁਲ ਇਹਨੇ ਨਾ ਕੋਈ ਬੋਲਣੋਂ ਚੱਲਣੋਂ ਹੀ ਹਟ ਗਿਆ। ਲੋਕਾਂ ਨੂੰ ਡਰ ਹੁੰਦਾ ਸੀਗਾ, ਕੋਈ ਹੋਟਲ ਵਾਲਾ ਇਹਨੂੰ ਅੰਦਰ ਤੱਕ ਨਹੀਂ ਬਹਿਣ ਦਿੰਦਾ ਸੀਗਾ ਕਿ ਜੇ ਇਹਨੇ ਬਹਿ ਕੇ ਖਾਣੇ ਦੇ ਉੱਤੇ ਕੇਸ ਕਰ ਦਿੱਤਾ, ਸਭ ਨੇ ਇਹ ਤੋਂ ਕਿਨਾਰਾ ਕਰ ਲਿਆ ਸੀਗਾ। ਫਿਰ ਇਹ ਚੀਜ਼ਾਂ ਤੋਂ ਬਾਜ਼ ਆਇਆ। ਇਹਨੇ ਅੰਤ ਨੂੰ ਆਖਿਆ ਕਿ ਮੈਂ ਚੀਜ਼ਾਂ ਦੱਸਣਾ ਚਾਹੁੰਦਾ ਸੀਗਾ ਲੋਕਾਂ ਨੂੰ ਕਿ ਤੁਹਾਡੇ ਹੱਥ ਦੇ ਵਿੱਚ ਕਿੰਨੀ ਪਾਵਰ ਆ।
ਰਾਜ ਕਰਨ ਵਾਲੇ ਬਹੁਤ ਥੋੜ੍ਹੇ ਹੁੰਦੇ ਆ, ਤੇ ਤੁਸੀਂ ਕੀ ਕਰ ਸਕਦੇ ਆ? ਜੇ ਮੈਂ ਇਕੱਲਾ ਸ਼ਖਸ ਇੰਨਾ ਕੁਛ ਕਰ ਸਕਦਾ ਤੇ ਸਾਰੀ ਦੁਨੀਆ ਇਸ ਤਰ੍ਹਾਂ ਸੋਚੇ ਤੇ ਦੁਨੀਆ ਦੇ ਉੱਤੇ ਕੋਈ ਵੀ ਗਲਤੀ ਨਹੀਂ ਕਰ ਸਕਦਾ ਗਾ। ਤੁਸੀਂ ਇਹ ਦੱਸੋ, ਉਹਦੇ ਵਿਚਾਰਾਂ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ? ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ project wisdom YouTube channel, ਜ਼ਰੂਰ ਫੋਲੋ ਕਰਨਾ ਜੀ, Punjabi Status Guru.